ਹਾਂਜੀ ਭੈਣ ਜੀ, ਆਪਣੇ ਘਰ ਤੁਸੀਂ ਕਦੋਂ ਆਏ ਆ ਹੁਣ?
ਭਾਜੀ, ਅਸੀਂ ਆਪਣੇ ਘਰ ਅੱਜ ਹੀ ਆਏ ਹੋਏ ਹਾਂ। ਜਦੋਂ ਸਾਨੂੰ ਉਹ ਗੜੇ ਦੀ ਬੇਟੀ ਦੀ ਅਸੀਂ ਵੀਡੀਓ ਦੇਖੀ ਸੀਗੀ, ਉਸ ਤੋਂ ਬਾਅਦ ਅਸੀਂ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਸਿੰਘ ਨਾਲ ਜਦੋਂ ਸਾਡੀ ਗੱਲਬਾਤ ਹੋਈ, ਉਹ ਕਹਿੰਦੇ ਸੀ ਕਿ ਤੁਸੀਂ ਬੇਟਾ ਆਪਣੇ ਘਰ ਆਓ, ਅਸੀਂ ਤੁਹਾਡੇ ਨਾਲ ਕੁਛ ਵੀ ਗਲਤ ਨਹੀਂ ਹੋਣ ਦੇਵਾਂਗੇ। ਅਸੀਂ ਉਹਨਾਂ ਨੂੰ ਦੱਸਿਆ ਕਿ ਸਰ, ਸਾਡੇ ਤੇ ਇਸ ਨੌਬਤ ਆ ਗਈ ਸੀ ਕਿ ਅਸੀਂ ਮੈਂ ਤਾਂ ਮੇਰੀਆਂ ਬੇਟੀਆਂ ਸੁਸਾਈਡ ਕਰ ਲਈਆਂ, ਪਰ ਉਹ ਕਹਿੰਦੇ ਸੀ ਨਹੀਂ ਬੇਟਾ, ਇੱਦਾਂ ਦਾ ਤੁਸੀਂ ਕੁਛ ਨਹੀਂ ਕਰਨਾ, ਅਸੀਂ ਤੁਹਾਡੇ ਮਗਰ ਖੜ੍ਹੇ ਹੋਏ ਹਾਂ, ਤਾਂ ਅਸੀਂ ਤੁਹਾਨੂੰ ਪੂਰਾ ਇਨਸਾਫ ਦਿਲਾਵਾਂਗੇ ਔਰ ਇੱਦਾਂ ਦੇ ਐਸ ਐਚ ਓ ਭੂਸ਼ਣ ਕੁਮਾਰ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਐਸ ਐਚ ਓ ਭੂਸ਼ਣ ਕੁਮਾਰ ਜੋ ਗੜੇ ਦੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ, ਉਹਦੀ ਵੀਡੀਓ ਦੇਖ ਕਰ ਮੈਨੂੰ ਵੀ ਥੋੜ੍ਹੀ ਆਈ ਕਿ ਮੇਰੀ ਬੇਟੀਆਂ ਨੂੰ ਵੀ ਐਸ ਐਚ ਓ ਭੂਸ਼ਣ ਕੁਮਾਰ ਬਹੁਤ ਵਾਰ ਫੋਨ ਕਰਦਾ ਸੀਗਾ। ਇਹਨੇ ਪੰਦਰਾਂ ਅਗਸਤ ਨੂੰ ਐਸ ਐਚ ਓ ਭੂਸ਼ਣ ਕੁਮਾਰ ਨੇ ਸਾਡੇ ਘਰ ਮੁਲਾਜ਼ਮ ਭੇਜੇ, ਕਹਿੰਦੇ ਸੀ ਕਿ ਤੁਹਾਡੇ ਹਸਬੈਂਡ ਦਾ ਨਾਮ ਲਿਸਟ ਦੇ ਵਿੱਚ ਆਇਆ ਆ। ਤਾਂ ਐਸ ਐਚ ਓ ਭੂਸ਼ਣ ਕੁਮਾਰ ਨਾਲ ਸਾਡੀ ਗੱਲ ਵੀ ਕਰਾਈ ਮੁਲਾਜ਼ਮਾਂ ਨਾਲ। ਐਸ ਐਚ ਓ ਕਹਿੰਦਾ ਕਿ ਤੁਸੀਂ ਫਿਲੌਰ ਥਾਣੇ ਦੇ ਵਿੱਚ ਆਓ। ਅਸੀਂ ਫਿਲੌਰ ਥਾਣੇ ਦੇ ਵਿੱਚ ਗਏ ਤਾਂ ਇਹ ਸਾਡੇ ਕੋਲ ਨੰਬਰ ਮੰਗਦਾ ਸੀ, ਕਹਿੰਦਾ ਤੁਹਾਡੇ ਘਰ ਵਾਲੇ 'ਤੇ ਕਲੰਦਰਾ ਕਰਨਾ ਆ ਕਿ ਤੁਸੀਂ ਆਪਣਾ ਘਰ ਵਾਲਾ ਪੇਸ਼ ਕਰੋ। ਮੈਂ ਕਿਹਾ ਸਾਡਾ ਘਰ ਵਾਲਾ ਸਾਡੇ ਨਾਲ ਨਹੀਂ ਰਹਿੰਦਾ, ਲੜ ਕੇ ਪਤਾ ਨਹੀਂ ਕਿੱਥੇ ਗਿਆ ਹੋਇਆ ਆ। ਫਿਰ ਭੂਸ਼ਣ ਕੁਮਾਰ ਕਹਿੰਦਾ ਤੁਸੀਂ ਆਪਣਾ ਨੰਬਰ ਦੇ ਕੇ ਜਾਓ। ਮੈਂ ਆਪਣੇ ਹਸਬੈਂਡ ਦਾ ਨੰਬਰ ਉਹਨੂੰ ਦੇ ਕੇ ਆ ਗਈ। ਉਸ ਤੋਂ ਬਾਅਦ ਇਹਨੇ ਉਸ ਨੰਬਰ 'ਤੇ ਬਾਰ-ਬਾਰ ਫੋਨ ਕਰਦਾ ਰਿਹਾ ਭੂਸ਼ਣ ਕੁਮਾਰ। ਫਿਰ ਉਸ ਤੋਂ ਬਾਅਦ ਇਹਨੇ ਸਾਨੂੰ ਫਿਰ ਥਾਣੇ ਸੱਦਿਆ ਸੀ, ਫਿਰ ਥਾਣੇ ਚਲੇ ਗਏ। ਮੈਂ ਆਪਣੀ ਛੋਟੀ ਬੇਟੀ ਲੈ ਕੇ ਜਦੋਂ ਅਸੀਂ ਗਏ ਤਾਂ ਮੇਰੀ ਬੇਟੀ ਨੂੰ ਕਹਿੰਦਾ ਆਪਣਾ ਨੰਬਰ ਦੇ ਕੇ ਜਾਓ। ਮੇਰੀ ਬੇਟੀ ਨੇ ਮੇਰਾ ਨੰਬਰ ਉਹਨੂੰ ਦੇ ਦਿੱਤਾ, ਕਹਿੰਦੀ ਸਰ ਮੇਰਾ ਹੀ ਨੰਬਰ ਆ। ਉਹਨੂੰ ਪੁੱਛਦਾ ਕਿ ਤੂੰ ਕੀ ਕਰਦੀ ਹੈ? ਕਹਿੰਦੀ ਮੈਂ ਜੋਬ ਕਰਦੀ ਹਾਂ। ਕਹਿੰਦਾ ਅੱਛਾ। ਫਿਰ ਉਸ ਤੋਂ ਬਾਅਦ ਇਹ ਸਵੇਰੇ ਸੱਤ ਵਜੇ ਸਾਨੂੰ ਫੋਨ ਕਰਨ ਲੱਗ ਪਿਆ ਮੇਰੀ ਬੇਟੀ ਨੂੰ, ਕਹਿੰਦਾ ਤੂੰ ਅੱਜ ਕੰਮ 'ਤੇ ਨਹੀਂ ਜਾਣਾ? ਮੇਰੀ ਬੇਟੀ ਕਹਿੰਦੀ ਹਾਂਜੀ ਮੈਂ ਜਾਣਾ ਆ। ਕਹਿੰਦਾ ਕਿੰਨੇ ਵਜੇ ਜਾਣਾ ਆ? ਉਹ ਕਹਿੰਦੀ ਮੈਂ ਤਾਂ ਦਸ ਤੋਂ ਪੰਜ ਵਜੇ ਤੱਕ ਦੀ ਜੋਬ ਕਰਦੀ ਹਾਂ। ਫਿਰ ਉਸ ਤੋਂ ਬਾਅਦ ਐਸ ਐਚ ਓ ਨੇ ਭੂਸ਼ਣ ਕੁਮਾਰ ਨੇ ਉਹਨੂੰ ਫੋਨ ਕਰਨ ਲੱਗ ਪਿਆ, ਦਿਨ 'ਚ ਦਸ ਦਸ ਵੀਹ ਵੀਹ ਫੋਨ ਕੀਤੇ। ਫਿਰ ਉਸ ਤੋਂ ਬਾਅਦ ਵੀਡੀਓ ਕਾਲ ਵੀ ਇਹਨੇ ਕੀਤੀਆਂ। ਫਿਰ ਇਹਦੀ ਸਾਰੀ ਰਿਕਾਰਡਿੰਗ ਅਸੀਂ ਸਿੱਕਰ ਰੱਖਦੇ ਰਹੇ ਇੱਕ ਪਾਸੇ। ਫਿਰ ਇੱਕ ਦਿਨ ਮੇਰੀ ਬੇਟੀ ਨੂੰ ਅਸੀਂ ਇੰਨਾ ਪਰੇਸ਼ਾਨ ਹੋ ਗਏ, ਅਸੀਂ ਘਰ ਛੱਡ ਕੇ ਚਲੇ ਗਏ। ਮੇਰੇ ਆਪਣੀ ਬੇਟੀ ਨੂੰ ਮੈਂ ਇਹ ਕਹਿਤਾ ਕਿ ਮੇਰੀ ਬੇਟੀ ਬਾਹਰ ਚਲ ਗਈ ਆ, ਉਹ ਇੰਡੀਆ ਦੇ ਵਿੱਚ ਨਹੀਂ ਗਈ। ਜਦੋਂ ਉਹਨੇ ਇੰਨੀ ਗੱਲ ਸੁਣੀ ਕਿ ਇਹਦੀ ਬੇਟੀ ਹੁਣ ਇੰਡੀਆ ਦੇ ਵਿੱਚ ਨਹੀਂ ਗਈ, ਉਹਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਕਿ ਤੁਹਾਡਾ ਨਾਂ ਲਿਸਟ ਦੇ ਵਿੱਚ ਆਇਆ, ਤੁਸੀਂ ਥਾਣੇ। ਮੈਂ ਆਪਣੀ ਪੰਚਾਇਤ ਲੈ ਕੇ ਥਾਣੇ ਦੇ ਵਿੱਚ ਜਾਂਦੀ ਰਹੀ ਹਾਂ ਐਸ ਐਚ ਓ ਭੂਸ਼ਣ ਕੁਮਾਰ ਦੇ ਕੋਲ। ਇਹ ਮੇਰੇ ਨਾਲ ਬਦਤਮੀਜ਼ੀ ਨਾਲ ਬੋਲਦਾ ਰਿਹਾ। ਇਹ ਇੱਕ ਦਿਨ ਕਹਿੰਦਾ ਤੇਰਾ ਲਿਸਟ ਦੇ ਵਿੱਚ ਨਾਮ ਆਇਆ, ਪਾਓ ਇਹਨੂੰ ਥਾ ਹਵਾਲਾਤ ਦੇ ਵਿੱਚ, ਇਹਨੂੰ ਰੱਖੋ ਥਾਣੇ, ਰਾਤ ਇਹਨੂੰ ਪਤਾ ਲੱਗੇ। ਫਿਰ ਉਸ ਤੋਂ ਬਾਅਦ ਮੇਰੀ ਪੰਚਾਇਤ ਕਹਿੰਦੀ ਕਿ ਨਹੀਂ, ਇਹ ਲੇਡੀਜ਼ ਕੁਛ ਨਹੀਂ ਇੱਦਾਂ ਦੀ ਕਰਦੀ। ਫਿਰ ਮੈਂ ਘਰ ਆ ਗਈ। ਫਿਰ ਉਸ ਤੋਂ ਬਾਅਦ ਇਹ ਮੈਨੂੰ ਧਮਕਾਉਣ ਲੱਗ ਪਿਆ, ਬਹੁਤ ਪਰੇਸ਼ਾਨ ਇਹਨੇ ਮੈਨੂੰ ਕੀਤਾ। ਫਿਰ ਉਸ ਤੋਂ ਬਾਅਦ ਡੀ ਐਸ ਪੀ ਸਰ ਦੇ ਮੈਂ ਗਈ। ਜਦੋਂ ਮੈਂ ਡੀ ਐਸ ਪੀ ਸਰ ਦੇ ਗਈ, ਫਿਰ ਉਹਨਾਂ ਨੇ ਇਹਨੂੰ ਕਿਹਾ ਕਿ ਜੋ ਲੇਡੀਜ਼ ਕੁਛ ਇੱਦਾਂ ਦਾ ਨਹੀਂ ਕਰਦੀ, ਲੇਡੀਜ਼ ਦੇ ਘਰ ਮੁਲਾਜ਼ਮ ਨਹੀਂ ਜਾਣੇ ਚਾਹੀਦੇ। ਉਸ ਤੋਂ ਬਾਅਦ ਇਹਨੇ ਸਾਡੇ ਘਰ ਮੁਲਾਜ਼ਮ ਭੇਜਣੋਂ ਹਟ ਗਏ। ਫਿਰ ਮੈਂ ਇੱਕ ਥੋੜ੍ਹੇ ਦਿਨਾਂ ਬਾਅਦ ਇੱਕ ਵੀਡੀਓ ਦੇਖੀ ਗੜੇ ਦੀ ਬੇਟੀ ਦੀ। ਜਦੋਂ ਮੈਂ ਗੜੇ ਦੀ ਬੇਟੀ ਦੀ ਵੀਡੀਓ ਦੇਖੀ ਤਾਂ ਮੈਂ ਕਿਹਾ, ਜਦੋਂ ਇਸ ਲੜਕੀ ਮੂਹਰੇ ਹੋ ਸਕਦੀ ਆ ਤਾਂ ਅਸੀਂ ਕਿਉਂ ਨਹੀਂ ਮੂਹਰੇ ਹੋ ਸਕਦੇ? ਅਸੀਂ ਫਿਰ ਆਪਣੀ ਵੀਡੀਓ ਮੀਡੀਆ ਨੂੰ ਦਿੱਤੀ ਕਿ ਸਾਡੀ ਬੇਟੀ ਨਾਲ ਤਾਂ ਇਹਨੇ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲਿਆ ਆ। ਇਹਦੇ ਕਰਕੇ ਅਸੀਂ ਆਪਣੀ ਬੇਟੀ ਲੁਕੋ ਲੁਕੋ ਕੇ ਰੱਖੀ। ਸਾਰੇ ਪਿੰਡ ਨੂੰ ਅਸੀਂ ਇਹੀ ਕਿਹਾ ਕਿ ਸਾਡੀ ਬੇਟੀ ਬਾਹਰ ਚਲ ਗਈ, ਪਰ ਬਾਹਰ ਨਹੀਂ ਗਈ ਹੋਈ ਸੀ। ਸਾਡੀ ਬੇਟੀ ਅਸੀਂ ਲੁਕੋ ਕੇ ਰੱਖੀ ਹੋਈ ਸੀਗੀ। ਤਾਂ ਇਹਨੂੰ ਅਸੀਂ
ਇਹ ਤੁਹਾਨੂੰ ਫਿਰ ਅ, ਬੁਲਾਉਂਦੇ ਵੀ ਰਹੇ ਆ ਫਿਲੌਰ ਕਿਸੇ ਰੂਮ ਦੇ ਵਿੱਚ ਵੀ ਫਲਾਨੀ ਜਗ੍ਹਾ ਆ ਜਾਓ, ਫਲਾਨੀ ਜਗ੍ਹਾ ਆ ਜਾਓ, ਤੁਹਾਨੂੰ ਐਡਰੈਸ ਦੱਸ ਕੇ ਬੁਲਾਉਂਦੇ ਵੀ ਰਿਹਾ ਐਸ ਐਚ ਓ?
ਹਾਂਜੀ, ਮੈਨੂੰ ਨਹੀਂ, ਮੇਰੀ ਬੇਟੀ ਨੂੰ ਬੁਲਾਉਂਦੇ ਰਹੇ, ਜਿਹੜੀ ਵੀਡੀਓ ਦੇ ਵਿੱਚ ਹੈ। ਮੇਰੀ ਬੇਟੀ ਨੂੰ ਕਹਿੰਦਾ ਰਿਹਾ, ਫਲਾਨੀ ਜਗ੍ਹਾ ਮੇਰਾ ਹੈਗਾ ਆ, ਉੱਥੇ ਆ ਜਾਓ। ਮੇਰੀ ਬੇਟੀ ਬਸ ਇੱਦਾਂ ਹੀ ਕਹਿੰਦੀ ਰਹੀ, ਅੱਜ ਮੈਂ ਠੀਕ ਨਹੀਂ ਗੀ, ਅੱਜ ਮੇਰੇ ਤਾਇਆ ਜੀ ਐਕਟਿਵਾ ਲੈ ਗਏ ਆ। ਬਸ ਬੇਟੀ ਮੇਰੇ ਇੱਦਾਂ ਝੂਠ 'ਤੇ ਝੂਠ ਹੀ ਉਹਨੂੰ ਬੋਲਦੀ ਰਹੀ ਆ। ਫਿਰ ਜਦੋਂ ਜ਼ਿਆਦਾ ਹੀ ਹੋ ਗਿਆ, ਹਟਿਆ ਹੀ ਨਹੀਂ, ਹਟਿਆ ਹੀ ਨਹੀਂ। ਫਿਰ ਮੇਰੀ ਬੇਟੀ ਕਹਿੰਦੀ, ਮੰਮੀ, ਐਸ ਐਚ ਓ ਸਾਰੇ ਆ, ਇਹ ਇਹ ਕੁਛ ਵੀ ਕਰ ਸਕਦੇ ਆ, ਕਿਉਂ ਨਾ ਆਪਾਂ ਇੱਥੋਂ ਚੱਲੀਏ। ਅਸੀਂ ਰਾਤ ਨੂੰ ਬਾਰਾਂ ਵਜੇ ਗੱਡੀ ਬੁਲਾਈ, ਗੱਡੀ ਬੁੱਕ ਕਰਕੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਘਰ ਚੱਲ ਗਏ। ਅਸੀਂ ਆਪਣੇ ਘਰ ਜਿੰਦਾ ਹੀ ਲਾ ਕੇ ਰੱਖਿਆ। ਬਸ ਮੈਂ ਹੀ ਕਿਤੇ ਕਿਤੇ ਘਰ ਆ ਜਾਂਦੀ ਹੁੰਦੀ ਸੀ, ਮੇਰੀ ਬੇਟੀਆਂ ਤਾਂ ਘਰ ਆਉਂਦੀਆਂ ਹੀ ਨਹੀਂ ਸੀਗੀਆਂ ਇਹ ਤੋਂ ਡਰਦੇ ਮਾਰੇ।
ਅੱਜ ਅਸੀਂ ਇੱਕ ਹੋਰ ਪੀੜਤ ਦੇ ਘਰ ਆਏ ਆ, ਜਿਹੜਾ ਪੀੜਤ ਪਰਿਵਾਰ ਸੀ ਐਸਐਚਓ ਤੋਂ ਸਤਾਇਆ ਆ। ਜਿਹੜਾ ਪਰਿਵਾਰ ਦੀ ਬਾਈ ਸਾਲ ਦੀ ਲੜਕੀ ਆ, ਉਹਨੂੰ ਵਾਰ-ਵਾਰ ਫੋਨ ਕਰਕੇ, ਵੀਡੀਓ ਕਾਲਾਂ ਕਰ ਕਰਕੇ ਉਹਨੂੰ ਸਤਾਇਆ ਸੀ। ਉਹ ਪਰਿਵਾਰ ਜਿਹੜਾ ਸੀ ਆਪਣਾ ਕਾਫੀ ਲੰਮੇ ਸਮੇਂ ਤੋਂ ਘਰ ਛੱਡ ਗਿਆ ਸੀ, ਘਰ ਛੱਡ ਕੇ ਹੋਰ ਪਾਸੇ ਚਲੇ ਪਰਿਵਾਰ ਰਹਿਣ ਲੱਗ ਪਿਆ ਸੀ ਤੇ ਆਪਣੀ ਬੇਟੀ ਨੂੰ ਇਹ ਕਹਿ ਕੇ ਵੀ ਇਹ ਬੇਟੀ ਵਿਦੇਸ਼ ਚਲੇ ਗਈ ਆ। ਜਿਹੜੀ ਬੇਟੀ ਨੂੰ ਕਾਲਾਂ ਕਰਦਾ ਹੁੰਦਾ ਸੀ, ਉਹਨੂੰ ਕਹਿ ਕੇ ਘਰਦਿਆਂ ਨੇ, ਭੈਣ ਜੀ ਉਹਨੇ ਕਿਹਾ ਵੀ ਉਹ ਵਿਦੇਸ਼ ਚਲੇ ਗਈ ਆ, ਤੇ ਉਸ ਤੋਂ ਬਾਅਦ ਉਹ ਪੇ ਦਾ ਪੁੱਤ ਜਿਹੜਾ ਐਸਐਚਓ ਆ, ਉਹ ਕਾਲਾਂ ਕਰਨੋਂ ਨਹੀਂ ਹਟਿਆ। ਇਹ ਪਰਿਵਾਰ ਬੜਾ ਦੁਖੀ ਸੀ। ਇਹਨਾਂ ਜਦੋਂ ਕੰਟੈਕਟ ਕੀਤਾ, ਇਹ ਇੱਥੇ ਤੱਕ ਨੌਬਤ ਪਹੁੰਚੀ ਹੋਈ ਸੀ ਅਸੀਂ ਸੁਸਾਈਡ ਕਰ ਲੈਣਾ। ਅਸੀਂ ਇਹਨਾਂ ਨੂੰ ਕਿਹਾ ਵੀ ਕੋਈ ਸੁਸਾਈਡ ਕਰਨ ਦੀ ਲੋੜ ਨਹੀਂ, ਲੋਕ ਇਨਸਾਫ ਮੰਚ ਜਿਹੜਾ ਆ ਉਹ ਤੁਹਾਡੇ ਨਾਲ ਖੜਾ ਆ, ਤੁਸੀਂ ਆਪਣੇ ਘਰ ਆਓ। ਇਹ ਅੱਜ ਆਪਣੇ ਘਰ ਆਏ ਆ ਤੇ ਅੱਜ ਇਹਨਾਂ ਨੂੰ ਅਸੀਂ ਘਰ ਮਿਲਣ ਆਏ ਇਹਨਾਂ ਦੇ ਤੇ ਇਹਨਾਂ ਦੀ ਮਦਦ ਕਰਾਂਗੇ ਠੋਕ ਕੇ। ਤੇ ਜਿਹੜਾ ਐਸਐਚਓ ਆ, ਜਿਹੜਾ ਇਹਨਾਂ ਨੂੰ ਦੀ ਲੜਕੀ ਨੂੰ ਪਰੇਸ਼ਾਨ ਕਰ ਰਿਹਾ ਸੀ, ਇਹਨਾਂ ਦੇ ਪਰਿਵਾਰ ਨੂੰ ਪਰੇਸ਼ਾਨ ਕਰ ਰਿਹਾ ਸੀ, ਜਿਹੜਾ ਕਹਿ ਤੇ ਕਹਿ ਰਿਹਾ ਸੀ ਝੂਠੇ ਪਰਚੇ ਇਹਨਾਂ ਤੇ ਦਰਜ ਕਰਨੇ ਆ, ਸਿਰਫ ਤੇ ਸਿਰਫ ਇੱਕ ਆਪਣੀ ਲੜਕੀ ਨੂੰ ਜਿਹੜੀ ਆ ਫੋਨ ਕਾਲ ਕਰਦਾ ਸੀ ਵੀ ਮੇਰੇ ਕਮਰੇ ਵਿੱਚ ਆ, ਤੂੰ ਮੈਨੂੰ ਮਿਲ, ਇਦਾਂ ਦੀਆਂ ਕਰਤੂਤਾਂ ਜਿਹੜਾ ਕਰਦਾ ਸੀ ਤੇ ਉਹਦੇ ਕਰਕੇ ਇਹਨਾਂ ਤੇ ਝੂਠੇ ਪਰਚੇ ਦਰਜ ਕਰਨ ਨੂੰ ਤਿਆਰ ਹੋਇਆ ਸੀ। ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਦਾਂ ਦਾ ਐਸਐਚਓ ਆ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦੇ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਤੇ ਅਸੀਂ ਇਹ ਪਰਿਵਾਰ ਨੂੰ ਵੀ ਕੱਲ੍ਹ ਨੂੰ ਜਿਹੜਾ ਆ ਉਹ ਚੰਡੀਗੜ੍ਹ ਦੇ ਵਿੱਚ ਲੈ ਕੇ ਜਾ ਰਹੇ ਹਾਂ। ਜਿਹੜਾ ਪਰਿਵਾਰ ਸਾਡੇ ਨਾਲ ਚੰਡੀਗੜ੍ਹ ਦੇ ਵਿੱਚ ਇਹਦੇ ਖਿਲਾਫ ਜਿਹੜੀ ਐਪਲੀਕੇਸ਼ਨ ਦੇਊਗਾ, ਜੋ ਵੀ ਰਿਕਾਰਡ ਆ, ਵੀਡੀਓ ਕਾਲਾਂ ਆ, ਸਾਰਾ ਇਹਨਾਂ ਕੋਲ ਪ੍ਰੂਫ ਪਏ ਆ। ਤੇ ਬੇਟੀ ਵੀ ਜਾ ਰਹੀ ਆ ਤੇ ਇਹਨਾਂ ਦੀ ਮਾਤਾ ਵੀ ਜਾ ਰਹੀ ਆ। ਇਸ ਕਰਕੇ ਅਸੀਂ ਪਰਿਵਾਰ ਦੇ ਨਾਲ ਆਏ ਆ ਤੇ ਅੱਜ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਤੇ ਇਦਾਂ ਦੇ ਜਿਹੜੇ ਭ੍ਰਿਸ਼ਟ ਆ, ਜਿੱਦਾਂ ਦੇ ਮਾੜੇ ਲੋਕ ਆ, ਜਿਹੜੇ ਜਿਹੜੇ ਖਾਕੀ ਵਰਦੀ ਦੇ ਵਿੱਚ ਰਾਖਸ਼ ਬੈਠੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਸਬਕ ਸਿੱਖ ਲੈਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਨਸਾਫ ਮੰਚ ਇਹਨਾਂ ਨੂੰ ਬਖਸ਼ੇਗਾ ਨਹੀਂ।